ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ ਟ੍ਰੈਫਿਕ।
ਆਹ ਮੰਦਿਰ ਆ ਸਾਹਮਣੇ।
ਹੋਇਓ ਵੀ ਸੰਗਤੋਂ ਤਿਆਰ ਆ। ਬੇਇੱਜ਼ਤੀ ਹੋ ਗਈ। ਸਭ ਤੋਂ ਪਹਿਲਾਂ ਫੁੱਫੜ ਜੀ ਉੱਤਰ ਗਏ ਨੇ। ਸਵਾਰੀਆਂ ਉਤਰੋ ਬਈ ਜਲਦੀ। ਅੱਜ ਸਾਡੀ ਬੇਬੇ ਦੀ ਸਪੈਸ਼ਲ ਫਰਮਾਇਸ਼ ਤੇ ਉਹਨਾਂ ਦੇ ਮਨਪਸੰਦ ਮੰਦਿਰ ਲੈ ਕੇ ਆਏ ਆ ਜੀ।
ਹਾਂ ਪੁੱਤਰ ਜੀ, ਮੇਰੇ ਸਤਿਗੁਰੂ ਨੇ।
ਹਾਂਜੀ।
ਮੇਰੇ ਮਹਾਰਾਜ ਜੀ ਨੇ।
ਹਾਂਜੀ, ਅਸੀਂ ਛੋਟੇ ਹੁੰਦੇ ਆਉਂਦੇ ਸੀਗੇ।
ਹਾਂ, ਮੈਨੂੰ ਪੋਤਰੇ ਇੱਥੋਂ ਮਿਲੇ ਨੇ।
ਠੀਕ ਹੈ।
ਮਾਂ ਦੇ ਦਰਬਾਰ ਵਿੱਚੋਂ।
ਆ ਜਾਓ ਜੀ ਸਾਰੇ।
ਲੈ।
ਪਹੁੰਚ ਗਏ ਆ ਜੀ?
ਹਾਂ, ਪਹੁੰਚ ਗਿਆ ਜੀ।
ਚਲੋ ਜੀ ਫਿਰ ਲਾਓ ਜੋੜੇ ਜੋੜੇ।
ਲਾਣੇ। ਅੱਛਾ, ਜੋੜੇ ਇੱਥੇ ਲਾਣੇ ਨੇ?
ਹੋਰ ਲਾਤੇ ਨੇ, ਤੁਸੀਂ ਇਕੱਲੇ ਹੀ ਰਹਿ ਗਏ ਹੋ।
ਆ ਜਾਓ ਵੀਰੂ।
ਆਜੋ ਜੀ, ਨੀਚੇ ਪੈਰ ਰੱਖੋ ਧਰਤੀ ਤੇ, ਧਰਤੀ ਤੇ ਛਾਲ ਮਾਰੋ, ਸੜਕ ਪਾੜ ਦੋ।
ਪਰਾਂ ਸਾਥ ਛੱਡੀ ਜਾਂਦੀ।
ਉਹ ਗੱਡੀ ਸਾਥ ਛੱਡੀ ਜਾਂਦੀ ਹੈ।
ਛੱਡੀ ਜਾਂਦੀ ਹੈ। ਇਹ ਚੱਲ ਮਾਤਾ।
ਚੱਲ। ਲਓ ਜੀ, ਅਸੀਂ ਸਾਰੇ ਰੈਡੀ ਹੋ ਚੁੱਕੇ ਹਾਂ ਜਾਣ ਵਾਸਤੇ। ਆਜੋ ਵੀ ਸੰਗਤੋ, ਆਜੋ, ਉਧਰ ਨੂੰ ਜਾਣਾ। ਚਲੋ, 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 ਚਲੋ। ਚਲੋ, ਚਲੋ, ਚਲੋ। ਚਲੋ। ਮੈਂ ਤੇ ਵੀਰਾ ਨਿੱਕੇ ਹੁੰਦੇ ਆਉਂਦੇ ਹੁੰਦੇ ਸੀ, ਹਨਾ? ਜਦੋਂ ਆਪਾਂ ਨਿੱਕੇ ਹੁੰਦੇ ਹਾਂ, ਆਉਂਦੇ ਹੁੰਦੇ ਹਾਂ ਨਾ।
ਮੰਮੀ ਲੈ ਕੇ ਆਉਂਦੇ ਹੁੰਦੇ ਸੀ ਸਾਨੂੰ, ਤੁਰ ਕੇ ਆਉਂਦੇ ਹੁੰਦੇ ਸੀਗੇ।
ਆ ਵੇਖੋ ਜੀ, ਬੇਬੇ ਦੀ ਸ਼ਰਧਾ ਸਾਡੀ ਦੀ। ਬਹੁਤ ਹੀ ਸੁੰਦਰ ਮੰਦਿਰ। ਉਹ ਲੈ ਬੇਬੇ, ਤਾੜੀਆਂ ਮਾਰਨ ਲੱਗ ਗਈ। ਪਰਾਂ ਜੋ।
ਰੱਬ ਨੇ, ਮਹਾਰਾਣੀ ਨੇ ਦੋ ਹੀਰੇ ਦਿੱਤੇ ਨੇ ਆਪਣੀ ਗੋਦ ਵਿੱਚੋਂ।
ਹਾਂਜੀ।
ਦਾਤੀ ਨੇ, ਦਾਤੀ ਦੇ ਦਰਬਾਰ ਤੇ ਆਈ ਸਾਂ।
ਆ ਜਾਓ।
ਤੇ ਦਾਤੀ ਨੇ ਨਾ ਫਿਰ ਖੈਰ ਪਾਈ ਸੀ ਮੈਨੂੰ।
ਅੰਦਰ। ਠੀਕ ਹੈ ਜੀ।
ਤੇ ਫਿਰ ਮੈਨੂੰ ਦੋ ਪੋਤਰੇ ਮਹਾਰਾਣੀ ਨੇ ਇੱਥੋਂ ਦਿੱਤੇ ਨੇ।
ਠੀਕ ਹੈ ਜੀ।
ਹਾਂ, ਬੜੇ ਸੋਹਣੇ ਪੋਤਰੇ ਦਿੱਤੇ ਨੇ।
ਠੀਕ ਹੈ ਜੀ।
ਮਹਾਰਾਣੀ ਨੇ।
ਅਸੀਂ ਫੁੱਫੜ ਜੀ ਨੂੰ ਖੁੱਲੇ ਪੈਸਿਆਂ ਦੀ ਚਿੰਤਾ ਪੈ ਗਈ।
ਪੈਰ ਕੁੜੀਏ।
ਉਹ ਆਂਦਾ ਫੁੱਫੜਾਂ ਦਾ ਰਹਿਣ ਦਿਆ ਕਰ। ਮੈਂ ਵੀ ਹੱਥ ਸੁੱਚੇ ਕਰ ਲਾਂ। ਓ ਯਾਰ, ਤੁਹਾਨੂੰ ਰਾਹ ਦਾ ਹੀ ਨਹੀਂ ਪਤਾ ਹੈਗਾ ਮੰਦਿਰ ਦਾ। ਬੇਬੇ ਨੂੰ ਪੁੱਛੋ।
ਬੇਬੇ ਨੂੰ ਲਾਓ ਅੱਗੇ, ਬੇਬੇ ਚੱਲ ਅੱਗੇ ਚੱਲ।
ਚਲੋ। ਓਏ, ਉਹ ਅੱਧੀਆਂ ਸੰਗਤਾਂ ਉੱਧਰ ਲੰਘ ਗਈਆਂ ਨੇ। ਬੇਬੇ ਇੱਧਰ, ਮਾਤਾ ਇੱਧਰ ਏ।
ਇਹ ਕਿਤੇ ਧੁੱਪ ਤੋਂ ਬੜਾ ਡਰਦੇ ਨੇ।
ਭੁੱਲ ਗਏ ਨੇ।
ਧੁੱਪ ਤੋਂ ਨਹੀਂ, ਉੱਧਰ ਵੀ ਟੁਰ ਜੀ।
ਸਾਡੀ ਬੇਬੇ ਕਾਫੀ ਟਾਈਮ ਬਾਅਦ ਆਈ, ਤਾਂ ਕਰਕੇ ਰਾਹ ਭੁੱਲ ਗਈ ਹਨਾ ਫੁੱਫੜੀ?
ਨਹੀਂ ਭੁੱਲਦੀ ਨਹੀਂ।
ਭੁੱਲ ਗਈ।
ਬੇਬੇ ਨਹੀਂ ਭੁੱਲਦੀ।
ਕਿਉਂ?
ਸਾਰੇ ਭੁੱਲ ਜਾਓ ਤੁਸੀਂ, ਬੇਬੇ ਨਹੀਂ ਭੁੱਲਦੀ।
ਠੀਕ ਹੈ।
ਮਾਤਾ ਕਿਹੜਾ ਅੱਜ ਕੋਈ ਨਵੀਂ ਆਈ ਏ, ਸਦੀਆਂ ਲੰਘ ਗਈਆਂ।
ਸਦੀਆਂ ਲੰਘ ਗਈਆਂ ਨੇ, ਇਹਦੇ ਸਦੀਆਂ ਲੰਘ ਗਈਆਂ ਨੇ। ਗੱਲ ਵੀ ਸਹੀ ਹੈ, ਕਾਫੀ ਟਾਈਮ ਤੋਂ ਆ ਰਹੇ ਸੀਗੇ, ਪਰ ਹੁਣ ਕਾਫੀ ਟਾਈਮ ਹੋ ਗਿਆ ਸੀਗਾ ਉਹਨਾਂ ਨੂੰ ਆਏ ਹੁਣ, ਤਾਂ ਕਰਕੇ ਮੈਨੂੰ ਲੱਗਦਾ ਭੁੱਲ ਗਏ ਨੇ ਥੋੜਾ ਜਿਹਾ।
ਮਾਤਾ ਕੱਲੀ ਰਹਿ ਗਈ।
ਚੁੱਪ ਕਰ ਜਾ ਓਏ, ਜ਼ਿਆਦਾ ਨਾ ਬੋਲ।
ਜੈ ਮਾਤਾ ਦੀ।
ਮੈਂ ਲੈ ਦਾਂ ਬੱਕਰਾ ਲਾ ਦਾਂਗਾ ਪਿੱਛੇ ਫਿਰਨਾ ਕਹੀਂ।
ਜੈ ਮਾਤਾ ਦੀ। ਜੈ ਮਾਤਾ ਦੀ।
ਬਹੁਤ ਹੀ ਜ਼ਿਆਦਾ ਕੱਟੜ ਭਗਤ ਸਾਡੇ ਨਾਲ ਜੁੜ ਚੁੱਕੇ ਨੇ।
ਮੂੰਹ 'ਚ ਵਾੜ।
ਹੁਣ ਕਿੱਧਰ ਜਾਣਾ ਹੈ? ਲਓ ਯਾਰ।
ਛਕ ਲਿਆ ਮੈਂ ਤੇ। ਛਕੋ, ਛਕਣਾ ਨਹੀਂ?
ਹੋਰ ਦੇ ਲੋ ਲੋ। ਕੋਈ ਗੱਲ ਨੀ।
ਸਾਰੀਆਂ ਸੰਗਤਾਂ ਲੰਗਰ ਛਕ ਰਹੀਆਂ ਨੇ। ਅਸੀਂ ਹੱਥ ਧੋਣ ਚੱਲੇ ਆ, ਸਾਡੇ ਹੱਥ ਟਾਈਮ ਨਾਲ ਹੀ ਜੂਠੇ ਹੋ ਗਏ ਨੇ। ਛਕਣਾ ਫਿਰ ਲੰਗਰ?
ਮੈਂ ਪਾੜ ਦੇਣਾ ਸੀ।
ਲੰਗਰ ਤੇ ਐਵੇਂ ਹੋ ਸਕਦਾ ਅਸੀਂ ਕਿਸੇ ਤੀਰਥ ਜਗ੍ਹਾ ਤੇ ਜਾਈਏ ਤੇ ਲੰਗਰ ਨਾ ਛਕੀਏ। ਬਸ ਚਲੋ ਬਈ।
ਚਲੋ ਤੁਸੀਂ ਕਾਲੀ ਮਾਂ ਦੇ ਮੰਦਿਰ ਚੜੋ ਉੱਤੇ, ਅਸੀਂ ਆਉਂਦੇ ਹਾਂ ਮੱਥਾ ਟੇਕ ਕੇ, ਜਿਹੜਾ ਜਿਹੜਾ ਰਹਿ ਗਿਆ।
ਤੁਸੀਂ ਵੀ ਚਲੋ।
ਅਸੀਂ ਪਹਿਲਾਂ ਅੰਦਰ ਟੇਕ ਆਏ।
ਟੇਕਿਆ ਨਹੀਂ ਅਜੇ?
ਸਾਰੇ ਜਾਏ, ਤੁਸੀਂ ਰਹਿ ਗਏ ਇਕੱਲੇ।
ਬੇਬੇ ਹੀ ਰਹਿ ਗਈ ਸਾਡੀ।
ਇਹਨੂੰ ਟਿਕਾ ਕੇ।
ਹਾਂਜੀ ਹਾਂਜੀ।
ਚਲੋ ਬਈ। ਸਾਡੀ ਬੇਬੇ ਹੀ ਨਹੀਂ ਰਲਦੀ ਨਾਲ ਇੱਕ ਤੇ। ਛੇਤੀ ਆ।
ਪੁੱਤਰ, ਇੰਨਾ ਫਿਰ ਭੱਜਿਆ ਨਹੀਂ ਨਾ ਜਾਂਦਾ।
ਭੱਜ, ਹੁਣ ਤੈਨੂੰ ਮੰਦਰ ਆਈ ਆ, ਤੈਨੂੰ ਮੰਦਰ ਲਿਆਏ ਆ।
ਮੰਦਰ ਲਿਆਏ ਹੋ? ਮੈਂ ਖੁੰਡੀ ਨਾਲ ਪੁੱਤਰ ਟੁਰਦੀ ਸਾਂ।
ਅੱਛਾ।
ਖੁੰਡੀ ਫੜੀ ਸੀ।
ਹਾਂ।
ਮੈਨੂੰ ਪੁੱਤਰ ਵੱਡੇ ਵੱਡੇ ਬੁਰਕੇ ਵੱਜਦੇ ਸਨ।
ਹਾਂ।
ਤੇ ਫਿਰ ਮੇਰੀ ਮਾਂ ਇੱਥੇ ਲਿਆਈ ਮਾਂ ਦੇ ਦਰਬਾਰ ਤੇ।
ਅੱਛਾ।
ਇੱਧਰ ਇੱਧਰ ਆ ਆ।
ਓ ਯਾਰ ਵਡੇਰੇ ਵਡੇਰੇ ਉਧਰੋਂ ਲੰਘ ਜਾਓ।
ਆ ਜਾਓ, ਆ ਜਾਓ।
ਉਹ ਤੇਰਾ ਭਲਾ। ਇਹ ਲਾਈਨ 'ਚ ਹੀ ਲੱਗ ਗਈਆਂ ਨੇ।
ਪੁੱਤਰ, ਇੱਥੋਂ ਬੜਾ ਕੁਝ ਮਿਲਦਾ ਜੇ।
ਹੂੰ। ਅੱਛਾ ਜੀ।
ਹਾਂ, ਇੱਥੋਂ ਬੜਾ ਕੁਝ ਮਿਲਦਾ ਜੀ, ਮਿਲਦਾ ਉਹਨਾਂ ਨੂੰ ਜਿਨ੍ਹਾਂ ਦੀਆਂ ਸੱਚੀਆਂ ਨੀਤਾਂ ਨੇ।
ਠੀਕ ਹੈ।
ਮੰਗੀਆਂ ਮੁਰਾਦਾਂ ਦਿੰਦੀ ਹੈ ਮਹਾਰਾਣੀ ਇਹ।
ਠੀਕ ਹੈ ਜੀ।
ਹਾਂ, ਆਖਾ ਮੈਨੂੰ ਮਹਾਰਾਣੀ ਨੇ ਮੰਗੀਆਂ ਮੁਰਾਦਾਂ ਦਿੱਤੀਆਂ।
ਇਹ ਹੁਣ ਆਪਾਂ ਕਿੱਥੇ ਚੱਲੇ ਆ ਜੀ?
ਅਸੀਂ ਜੀ ਉੱਤੇ ਕਾਲੀ ਮਾਂ ਦੇ ਮੰਦਿਰ ਚੱਲੇ ਹਾਂ ਦਰਸ਼ਨ ਕਰਨ।
ਠੀਕ ਹੈ ਜੀ।
ਹਾਂ, ਉੱਤੇ ਕਾਲੀ ਮਾਂ ਦਾ ਮੰਦਿਰ।
ਕਰੋ ਜੀ ਦਰਸ਼ਨ।
ਇੱਥੇ ਜਦੋਂ ਮਹਾਰਾਜ ਜੀ ਆਏ ਨੇ, ਉਦੋਂ ਇੱਥੇ ਬੈਠੇ ਸਨ।
ਅੱਛਾ ਜੀ।
ਇੱਥੇ ਮਹਾਰਾਜ ਜੀ ਬੈਠੇ ਸਨ, ਜਦੋਂ ਪਹਿਲੀ ਵਾਰ ਮਹਾਰਾਜ ਜੀ ਆਏ ਨੇ, ਉਦੋਂ ਮੈਂ ਆਈ ਸਾਂ।
ਠੀਕ ਹੈ ਜੀ। ਹਾਂ।
ਮਹਾਰਾਜ ਜੀ ਇੱਥੇ ਆ ਕੇ ਬੈਠੇ ਨੇ, ਇੱਥੇ ਆ ਕੇ ਪ੍ਰਸ਼ਾਦ ਦਿੱਤਾ।
ਹੂੰ। ਟੇਕੋ ਮੱਥਾ ਜੀ।
ਨਹੀਂ ਆ ਜਾਓ। ਹਾਏ ਉਹ ਕੜੀ ਚੌਲ ਓਏ।
ਨਿੰਬੂ ਬਰੇ ਨਹੀਂ ਸਮੋਸੇ।
ਸਾਰਿਆਂ ਦੀਆਂ ਥਾਲੀਆਂ ਫਿਨਿਸ਼ ਹੋ ਚੁੱਕੀਆਂ ਨੇ, ਪਰ ਇੰਨੀ ਛੇਤੀ ਰੱਜਣ ਵਾਲੀਆਂ ਫੌਜਾਂ ਕਿੱਥੇ ਨੇ, ਇਹ ਵੇਟ ਕਰ ਰਹੀਆਂ ਨੇ।
ਹਲੇ ਗੁਰਦੁਆਰੇ ਜਾਣਾ ਵੀਰ, ਉੱਥੇ ਛਕ।
ਫਤਿਹਗੜ੍ਹ ਸਾਹਿਬ ਪਹਿਲਾਂ, ਫਤਿਹਗੜ੍ਹ ਤੋਂ ਜੋਤੀ ਸਰੂਪ।
ਫਤਿਹਗੜ੍ਹ ਸਾਹਿਬ, ਜੋਤੀ ਸਰੂਪ।
ਹਾਂ।
ਚਲੋ ਫਿਰ। ਲੋ ਜੀ, ਸਾਡੀਆਂ ਸੰਗਤਾਂ ਸਾਰੀਆਂ ਮੰਦਿਰ ਚੋਂ ਰਵਾਨਾ ਹੋਣ ਜਾ ਰਹੀਆਂ ਨੇ। ਹਾਂਜੀ, ਹੋ ਗਏ ਦਰਸ਼ਨ?
ਹਾਂਜੀ, ਹੋ ਗਏ ਨੇ ਬਹੁਤ।
ਚੱਲੀਏ ਹੁਣ
ਚਲੋ ਜੀ, ਵਾਪਸ ਚੱਲੀਏ।
ਕਿੱਧਰ ਨੂੰ?
ਹੁਣ ਆਪਾਂ ਫਤਿਹਗੜ੍ਹ ਚੱਲਦੇ ਹਾਂ।
ਚਲੋ
ਔਰ ਵਿਚਾਲੇ ਕਾ ਜਿਹੜੇ
ਇੱਕ ਇੱਕ ਕਰਕੇ ਵੜੀ ਜਾਓ ਬਈ ਡੌਂਕੀ ਵਾਲੀ ਗੱਡੀ 'ਚ।
ਕਿਹੜੇ ਜੰਗਲ ਜੰਗਲ ਚ ਤਾਂ ਆਪ ਨਹੀਂ ਚਾਹੀਦਾ।
ਅਲਾਸਕਾ ਪਨਾਮਾ ਦੇ ਜੰਗਲਾਂ 'ਚ ਲਾਵਾਂਗੇ ਇਹਨਾਂ ਸਾਰੀਆਂ ਸਵਾਰੀਆਂ ਨੂੰ। ਲੋ ਜੀ, ਮੰਦਿਰ ਦੇ ਸਾਡੇ ਦਰਸ਼ਨ ਹੋ ਚੁੱਕੇ ਨੇ ਤੇ ਹੁਣ ਅਸੀਂ ਫਤਿਹਗੜ੍ਹ ਸਾਹਿਬ ਵੱਲ ਨੂੰ ਵਧ ਰਹੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਫਤਿਹਗੜ੍ਹ ਸਾਹਿਬ।
ਹੁਣ ਆਵਾਂਗੇ।
ਆ ਗਏ ਹੋ ਬਈ ਸਾਰੇ ਸੰਗਤਾਂ?
ਹਾਂ, ਆ ਗਏ ਨੇ।
ਖਿੱਚ ਦੋ ਡਰਾਈਵਰ ਭਾਈ ਸਾਹਿਬ ਜੀ।
ਜਦੋਂ ਇੱਕ ਵਾਰੀ ਆਪਾਂ ਆਏ ਉਦੋਂ ਘੱਟ ਹੁੰਦੀ ਨਾ।
ਲੋ ਬਈ ਸੰਗਤੋ, ਇੱਕ ਵਾਰੀ ਫੇਰ
ਉਹ ਰੱਖੇ।
ਹੁਣ ਗਵਾ ਛੜਿਆ ਤੁਸੀਂ ਫਤਿਹਗੜ੍ਹ ਸਾਹਿਬ।
ਨਹੀਂ ਪੁੱਤਰ ਜੀ,
ਚਲੋ ਫਿਰ ਆ ਜਾਓ, ਗਵਾ ਨਾ ਦਿਓ ਕਿਤੇ ਸੱਚੀ।
ਆਪਣੀ ਮਾਂ ਨੂੰ
ਬੇਬੇ ਨੀ ਗਵਾਚਦੀ, ਭਾਵੇਂ ਕੁਝ ਜੋ ਮਰਜ਼ੀ ਹੋ ਜਾਏ।
ਮੈਂ ਜਿਹਦੇ
ਕਿੰਨੇ ਦਾ ਹੈਗਾ? 10 ਰੁਪਏ, 20 ਰੁਪਏ ਹੈਗੇ ਨੇ। ਦੋ ਦੋ
20 ਦੇ ਦੇ, ਦੋ ਦੇ ਦੇ,
ਹਮਕਾ ਵੀ ਚਾਹੀਏ।
ਆ ਬੜਾ ਦੋ, ਉਹ ਵਾਲਾ ਦੋ।
ਉਹ ਦੇ ਦੇ।
ਹਾਂ,
ਇਹਨੂੰ ਦੇ ਵੱਡਾ ਆ ਮੈਨੂੰ।
10 ਰੁਪਏ ਨਹੀਂ ਹੈਗੇ ਹੋਰ?
10 ਰੁਪਏ ਦਾ ਇੱਕ ਹੋਰ ਦੇ ਦੋ, ਮੇਰੇ ਕੋਲ ਹੈਗੇ ਨੇ।
ਹਾਂ,
I have 10 rupees.
ਚਲ ਆ ਜਾਓ। ਸਾਲਾ ਪੈਸੇ ਦੇ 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 ਆ ਲੈ।
ਜਾ ਬਈ। ਚਲੋ ਗਾਇਸ, ਹੁਣ ਆਪਾਂ ਮਿਲਦੇ ਹਾਂ ਜੋਤੀ ਸਰੂਪ ਗੁਰਦੁਆਰੇ। ਇੱਥੇ ਦਾ ਆਪਾਂ ਸਫ਼ਰ ਵਧੀਆ ਰਿਹਾ। ਹਾਂਜੀ, ਸਾਰੀਆਂ ਸਵਾਰੀਆਂ ਆ ਗਈਆਂ ਨੇ? ਆ ਗਈਆਂ ਨੇ। ਚਲੋ ਡਰਾਈਵਰ ਸਾਹਿਬ ਜੀ, ਚਲੋ ਵੀ ਇੱਕ ਵਾਰ ਫਿਰ ਸੰਗਤਾਂ ਉਤਰਨ ਜਾ ਰਹੀਆਂ ਨੇ। ਆਇਓ।
ਆ ਜਾਓ ਬਾਈ, ਥੱਲੇ ਆਓ।
ਹਾਂਜੀ ਫੜੀ, ਠੀਕ ਹੈ ਜੀ, ਵਧੀਆ, ਓਕੇ।
ਹਾਂਜੀ, ਆ ਗਿਆ ਜੋਤੀ ਸਰੂਪ ਆ ਗਿਆ।
ਚਲੋ ਇੱਥੇ।
ਸਹੀ ਮਰਿਆ, ਸਰੀਰ ਹੀ ਭਾਰਾ।
ਆਇਓ।
ਲੋ ਜੀ, ਗੁਰਦੁਆਰਾ ਜੋਤੀ ਸਰੂਪ ਸਾਹਿਬ ਦੇ ਅਸੀਂ ਦਰਸ਼ਨ ਕਰ ਚੁੱਕੇ ਨੇ ਤੇ ਹੁਣ ਅਸੀਂ ਘਰ ਵੱਲ ਨੂੰ ਵਧ ਰਹੇ ਹਾਂ। I hope ਤੁਹਾਨੂੰ ਸਾਰਾ ਵਲੌਗ ਇਹ ਘੈਂਟ ਲੱਗੇਗਾ। ਓਕੇ, ਬਾਏ, ਟਾਟਾ, ਸਤਿ ਸ੍ਰੀ ਅਕਾਲ।